ਪਿਆਰੀ ਸਾਧ ਸੰਗਤ ਜੀ, ਦਸ਼ਮੇਸ਼ ਪਿਤਾ ਅਨੰਦਪੁਰ ਨੂੰ ਛੱਡ ਕੇ ਸਰਸਾ ਲੰਘ ਰੋਪੜ ਤੇ ਭੱਠਾ ਸਾਹਿਬ ਨੂੰ ਹੁੰਦੇ ਹੋਏ ਬੂਰ ਮਾਜਰੇ ਪੁੱਜੇ। ਉੱਥੇ ਆਪ ਜੀ ਨੂੰ ਪਤਾ ਲੱਗਾ ਕਿ 10 ਲੱਖ ਦੀ ਭਾਰੀ ਗਿਣਤੀ ਵਿੱਚ ਦਿੱਲੀਓਂ ਸ਼ਾਹੀ ਫੌਜ ਹੋਰ ਆ ਰਹੀ ਹੈ। ਆਪ ਜੀ ਨੇ ਖੂਹ ਤੇ ਜਲ ਛਕਿਆ ਤੇ Chamkaur ਵੱਲ ਚੱਲ ਪਏ। ਇੱਥੇ ਪੁੱਜ ਕੇ ਦੱਖਣ ਪੱਛਮ ਦੀ ਦਿਸ਼ਾ ਵੱਲ ਇੱਕ ਬਾਗ ਵਿੱਚ ਆ ਉਤਾਰਾ ਕੀਤਾ। ਭਾਈ ਬਸੰਤ ਸਿੰਘ ਜੀ। ਬਾਬਾ ਜੀ, ਕੀ ਕੁਝ ਪਤਾ ਹੈ ਕਿ ਗੁਰੂ ਜੀ Chamkaur ਵੱਲ ਕਿਉਂ ਗਏ? ਕੀ ਉੱਥੋਂ ਦੇ ਰਾਏ ਨਾਲ ਵੀ ਕੁਝ ਵਾਕਫੀ ਸੀ ਤੇ ਉਸ ਤੋਂ ਕੁਝ ਮਦਦ ਦੀ ਆਸ ਸੀ? ਬਾਬਾ ਜੀ, ਗੁਰਮੁਖਾ, ਗੁਰੂ ਦੀਆਂ ਉਹ ਆਪ ਹੀ ਜਾਣ ਸਕਦੇ ਨੇ, ਪਰ ਹਾਲਾਤ ਅਜਿਹੇ ਸਨ ਕਿ ਦਿੱਲੀ ਵੱਲੋਂ 10 ਲੱਖ ਫੌਜ ਆ ਰਹੀ ਸੀ, ਸਰਹੰਦ ਵੱਲੋਂ ਵੀ ਖਤਰਾ ਸੀ, ਅਨੰਦਪੁਰੋਂ ਵੀ ਫੌਜ ਪਿੱਛਾ ਕਰ ਰਹੀ ਸੀ। ਸੋ ਬੂਰ ਮਾਜਰੋਂ ਇੱਕ Chamkaur Sahib ਦੀ ਸੀਮਾ ਹੀ ਅਜਿਹੀ ਸੀ ਜਿੱਧਰ ਕੁਝ ਘੱਟ ਖਤਰਾ ਸੀ, ਪਰ ਖਤਰੇ ਖੁਤਰੇ ਤਾਂ ਮਹਾਰਾਜ ਨੇ ਪਹਿਲਾਂ ਹੀ ਮੁਕਾ ਛੱਡੇ ਸੀ। ਵਿਚਾਰ ਇਹ ਆਉਂਦਾ ਕਿ ਗੁਰੂ ਮਹਾਰਾਜ ਜੀ ਦਾ ਵਿਚਾਰ ਇਹ ਹੋਵੇਗਾ ਕਿ ਲੱਖਾਂ ਨਾਲ 40 ਸਿੰਘਾਂ ਦਾ ਟਾਕਰਾ ਕਰਾ ਕੇ ਇੱਕ ਨਿਰਾਲੀ ਚਮਕ ਵਿਖਾ ਚੱਲੀਏ, ਜਿਹੜੀ ਆਉਣ ਵਾਲੀ ਜਨਤਾ ਲਈ ਚਾਨਣ ਮੁਨਾਰੇ ਦਾ ਕੰਮ ਦੇਵੇ। ਇਸ ਲਈ ਕੋਈ ਓਟ ਲੈਣੀ ਜ਼ਰੂਰੀ ਸੀ। Chamkaur ਉੱਚੀ ਥਾਂ ਤੇ ਸੀ। ਸੰਭਵ ਹੈ ਗੁਰੂ ਮਹਾਰਾਜ ਨੂੰ ਬੂਰ ਮਾਜਰੋਂ ਦਿਸ ਹੀ ਪਿਆ ਹੋਵੇ। ਇੱਕ ਇਹ ਵੀ ਰਵਾਇਤ ਹੈ ਕਿ Chamkaur ਦਾ ਰਾਏ ਵੱਡਾ ਜਗਤ ਸਿੰਘ ਤੇ ਛੋਟਾ ਭਰਾ ਰੂਪਚੰਦ ਸੀ। ਇਹ ਨੈਣਾ ਦੇਵੀ ਦੇ ਦਰਸ਼ਨਾਂ ਨੂੰ ਹੋਏ ਸ੍ਰੀ ਅਨੰਦਪੁਰ ਸਾਹਿਬ ਗੁਰੂ ਜੀ ਦੇ ਦਰਸ਼ਨ ਕਰਨ ਲਈ ਠਹਿਰ ਜਾਂਦੇ ਹੁੰਦੇ ਸੀ। ਇਸ ਤਰ੍ਹਾਂ ਗੁਰੂ ਜੀ ਨਾਲ ਚੰਗਾ ਪਿਆਰ ਪੈ ਗਿਆ ਸੀ। ਕਈ ਵਾਰ ਸੇਵਾ ਵੀ ਮੰਗਦੇ ਹੁੰਦੇ ਸੀ। ਸ਼ਾਇਦ ਇਸ ਲਈ ਗੁਰੂ ਜੀ ਆਏ ਹੋਣ, ਪਰ ਇਹ ਗੱਲ ਦਿਲ ਨਹੀਂ ਲੱਗਦੀ, ਕਿਉਂਕਿ ਰਾਏ ਜਗਤ ਸਿੰਘ ਔਰੰਗਜ਼ੇਬ ਦੇ ਜਗੀਰਦਾਰ ਤੇ ਪਹਾੜੀ ਰਾਜਿਆਂ ਦੇ ਰਿਸ਼ਤੇਦਾਰ ਸੀ। ਉਹਨਾਂ ਤੋਂ ਕੀ ਮਦਦ ਦੀ ਆਸ ਸੀ? ਜੇ ਉਹ ਕਰਦੇ ਵੀ ਤਾਂ ਸ਼ਾਹੀ ਸੈਨਾ ਤੇ ਪਹਾੜੀ ਰਾਜਿਆਂ ਦੀਆਂ ਲੱਖਾਂ ਫੌਜਾਂ ਅੱਗੇ ਉਹਨਾਂ ਦੀ ਕੀ ਵੱਟੀ ਦੀ ਸੀ? ਹਾਂ ਜੀ, 100 ਸਾਖੀ ਦੀ 48ਵੀਂ ਸਾਖੀ ਵਿੱਚ ਜ਼ਿਕਰ ਆਇਆ ਕਿ 1759 ਬਿਕਰਮੀ ਨੂੰ ਗੁਰੂ ਜੀ ਕੁਰੂਕਸ਼ੇਤਰ ਸੂਰਜ ਗ੍ਰਹਿਣ ਤੇ ਜਾਣ ਵੇਲੇ ਇਸ ਇਲਾਕੇ ਦੀ ਸੈਰ ਕਰਦੇ ਹੋਏ Chamkaur ਆਏ ਤੇ ਇੱਥੋਂ ਦੇ ਰਹਿਣ ਵਾਲੇ ਨਿਹਾਲੇ ਚੌਧਰੀ ਨੇ ਆਪ ਜੀ ਦੀ ਸੇਵਾ ਕੀਤੀ। ਕਈ ਦਿਨ ਠਹਿਰੇ। ਇਰਦ ਗਿਰਦ ਦੇ ਇਲਾਕੇ ਵਿੱਚ ਖਬਰਾਂ ਹੋਈਆਂ। ਬੇਅੰਤ ਸੰਗਤਾਂ ਦਰਸ਼ਨ ਕਰਨ ਆਉਣ ਲੱਗੀਆਂ। ਇੱਕ ਮਾਛੀਵਾੜੇ ਦੀ ਮਾਈ ਨੇ ਬਸਤਰ ਭੇਟ ਕੀਤੇ, ਜੋ ਗੁਰੂ ਮਹਾਰਾਜ ਨੇ ਇਹ ਆਖ ਕੇ ਮੋੜ ਦਿੱਤੇ ਕਿ ਅਸੀਂ ਉੱਥੇ ਜਾ ਕੇ ਆਪ ਲੈ ਲਵਾਂਗੇ। ਆਦਿ ਹੋਰ ਵੀ ਕਈ ਪ੍ਰਸੰਗ ਲਿਖੇ ਨੇ। ਇੱਥੋਂ ਗੁਰੂ ਜੀ ਕੁਰੂਕਸ਼ੇਤਰ ਪੁੱਜੇ ਤੇ ਉੱਥੇ ਪਹਾੜੀ ਰਾਜਿਆਂ ਨਾਲ ਮੇਲ ਮਿਲਾਪ ਦੀ ਗੱਲਬਾਤ ਹੋਈ, ਪਰ ਇਹ ਧੋਖਾ ਹੀ ਸੀ ਤੇ ਹਜ਼ੂਰ ਇਸ ਤੋਂ ਅਣਜਾਣ ਨਹੀਂ ਸੀ।
ਗੁਰੂ ਜੀ ਉੱਥੋਂ ਵਾਪਸ ਮੁੜੇ ਤਦ ਪਹਾੜੀ ਰਾਜਿਆਂ ਗੁਰੂ ਜੀ ਨਾਲ ਥੋੜੀ ਫੌਜ ਵੇਖ ਕੇ ਗੁਰੂ ਜੀ ਪਰ ਹੱਲਾ ਬੋਲਣ ਨੂੰ ਮਿੱਥ ਲਿਆ। ਉਹਨਾਂ ਨੂੰ ਪਤਾ ਲੱਗਾ ਕਿ ਸਿਆਦ ਬੇਗ ਤੇ ਆਲਫ ਖਾਂ ਦੋ ਜਰਨੈਲ 10,000 ਫੌਜ ਲੈ ਕੇ ਸਰਹੰਦ ਤੋਂ ਦਿੱਲੀ ਵੱਲ ਆ ਰਹੇ ਨੇ, ਜੋ ਉਹਨਾਂ ਨਾਲ ਗੰਢ ਤੁੱਪ ਕਰਕੇ 2000 ਰੁਪਇਆ ਨੇਤਕੀ ਖਰਚ ਦੇਣਾ ਮੁਕੱਰਰ ਕਰ ਗੁਰੂ ਜੀ ਨਾਲ ਲੜਾ ਦਿੱਤਾ। ਗੁਰੂ ਸਾਹਿਬ ਉਸ ਵੇਲੇ Chamkaur ਦੇ ਇਲਾਕੇ ਦੀ ਸੈਰ ਕਰ ਰਹੇ ਸੀ, ਜੋ ਭਾਵੇਂ ਆਪ ਪਾਸ ਬਹੁਤ ਥੋੜੇ ਸੰਤ ਸੂਰਮੇ ਜਵਾਨ ਸੀ, ਪਰ ਉਹਨਾਂ 10,000 ਫੌਜ ਦਾ ਅਜਿਹੀ ਸੂਰਬੀਰਤਾ ਤੇ ਬਹਾਦਰੀ ਨਾਲ ਟਾਕਰਾ ਕੀਤਾ ਕਿ ਹਮਲਾਵਰ ਦੇ ਦੰਦ ਬਿਠਾ ਦਿੱਤੇ। ਔਖਾ ਟਾਕਰਾ ਹੋਇਆ। ਤੁਰਕਾਨੀ ਸੈਨਾ ਬਹੁਤ ਮਾਰੀ ਗਈ। ਇਹ ਖਬਰ ਅਨੰਦਪੁਰ ਸਾਹਿਬ ਵੀ ਪੁੱਜ ਗਈ ਤੇ ਉੱਥੋਂ ਰਾਤੋਂ ਰਾਤ 400 ਸੂਰਮਾ ਸਵਾਰ ਧਾਵਾ ਬੋਲ ਕੇ ਦਿਨ ਚੜ੍ਹਨ ਤੋਂ ਪਹਿਲਾਂ ਗੁਰੂ ਜੀ ਨੂੰ ਆ ਮਿਲਿਆ। ਜਰਨੈਲ ਸਿਆਦ ਬੇਗ ਪਹਿਲਾਂ ਵੀ ਗੁਰੂ ਮਹਾਰਾਜ ਦੀ ਬਹਾਦਰੀ, ਨਿਰਭੈਤਾ ਤੇ ਉਦਾਰਪੁਣੇ ਦੇ ਕਰਤੱਵ ਸੁਣਿਆ ਕਰਦਾ ਸੀ। ਉਸਨੇ ਸੁਣਿਆ ਸੀ ਕਿ ਗੁਰੂ ਜੀ ਨਿਰਭੈ ਇਤਨੇ ਨੇ ਕਿ ਮੈਦਾਨੇ ਜੰਗ ਵਿੱਚ ਲੜਨ ਸਮੇਂ ਫੌਜ ਤੋਂ ਅੱਗੇ ਹੋ ਕੇ ਲੜਦੇ ਨੇ। ਸ਼ਾਹਜੋਰ ਇਤਨੇ ਨੇ ਕਿ ਇੱਕ ਇੱਕ ਤੀਰ ਪੰਜਾਂ ਸੱਤਾਂ ਤੋਂ ਪਾਰ ਹੁੰਦਾ ਹੈ। ਰਹਿਮਦਿਲੀ ਇਤਨੀ ਹੈ ਕਿ ਹਰ ਤੀਰ ਨਾਲ 1.25 ਤੋਲਾ ਸੋਨਾ ਹੁੰਦਾ ਹੈ, ਤਾਂ ਜੋ ਜੇਕਰ ਤੀਰ ਖਾ ਕੇ ਕੋਈ ਮਰ ਜਾਵੇ ਤਦ ਉਸ ਦੇ ਮ੍ਰਿਤਕ ਸੰਸਕਾਰ ਜੋਗਾ ਖਰਚ ਮਿਲ ਜਾਵੇ ਤੇ ਜੇ ਫੱਟੜ ਹੋ ਜਾਵੇ ਤਦ ਇਲਾਜ ਦੇ ਖਰਚ ਲਈ ਕਾਫੀ ਹੋਵੇ। ਪਰ ਹੁਣ ਨੂਰਾਨੀ ਦੀਦਾਰੇ ਕਰਕੇ ਕੁਰਬਾਨ ਹੋ ਗਿਆ। ਗੋਡੇ ਟੇਕ ਕੇ ਨਮਸਕਾਰ ਕੀਤੀ। ਫੇਰ ਕੁਝ ਚੋਣਵੇਂ ਤੇ ਆਪਣੇ ਬੇਲੀ ਲੈ ਕੇ ਗੁਰੂ ਜੀ ਵੱਲੋਂ ਤੁਰਕੀ ਸੈਨਾ ਦੇ ਨਾਲ ਲੜਨ ਲੱਗਾ। ਸਿਆਦ ਬੇਗ ਦੇ ਸਾਥ ਛੱਡਣ ਨਾਲ ਤੁਰਕੀ ਸੈਨਾ ਦੇ ਦਿਲ ਟੁੱਟ ਗਏ। ਅਲਫ ਖਾਨ ਜ਼ਖਮੀ ਹੋ ਗਿਆ। ਉਧਰ ਖਾਲਸਾ ਜੀ ਤੇਗਾਂ ਫੜ ਕੇ ਹੱਥੀਂ ਆ ਤੁਰੇ। ਫੇਰ ਕੀ ਸੀ, ਪਹਾੜੇ ਦੇ ਟੱਟੂ ਸਿਰ ਤੇ ਪੈਰ ਧਰ ਕੇ ਨੱਸ ਗਏ ਤੇ ਮੈਦਾਨ ਖਾਲਸੇ ਦੇ ਹੱਥ ਰਿਹਾ। ਇਸ ਵੇਲੇ ਤੋਂ ਸਿਆਦ ਬੇਗ ਗੁਰੂ ਜੀ ਦੀ ਹਜ਼ੂਰੀ ਵਿੱਚ ਹੀ ਰਿਹਾ। ਹਾਂਜੀ, ਸ਼ਾਇਦ ਗੁਰੂ ਜੀ ਉਸ ਵੇਲੇ ਇਸ ਥਾਂ ਨੂੰ ਵੇਖ ਗਏ ਹੋਣ ਤੇ ਤਾਂ ਇੱਧਰ ਆਏ ਹੋਣ। ਹੁਣ ਚੋਖੀ ਰਾਤ ਬੀਤ ਗਈ ਸੀ। ਬਾਬਾ ਜੀ ਨੇ ਭੋਗ ਪਾ ਕੇ ਕੀਰਤਨ ਸੋਹਿਲੇ ਦਾ ਪਾਠ ਕੀਤਾ ਤੇ ਸੰਗਤਾਂ ਸਮਾਪਤੀ ਤੋਂ ਬਾਅਦ ਘਰੋਂ ਘਰੀਂ ਚਲੀਆਂ ਗਈਆਂ। ਅਗਲੇ ਦਿਨ ਰਾਤ ਦੇ ਪ੍ਰਸੰਗ ਦਾ ਜ਼ਿਕਰ ਹਰ ਜ਼ੁਬਾਨ ਤੇ ਸੀ। Sri Chamkaur Sahib ਦੇ ਯੁੱਧ ਦੇ ਸਮਾਚਾਰ ਸੁਣਨ ਲਈ ਸੰਗਤਾਂ ਵਿੱਚ ਬੜਾ ਉਤਸ਼ਾਹ ਸੀ। ਮਸਾਂ ਕਿਤੇ ਸ਼ਾਮਾਂ ਪਈਆਂ ਤੇ ਸੰਗਤਾਂ ਜੁੜੀਆਂ।